ਪਿਆ ਸੀ। ਉਹਨੇ ਹੁਕਮਨਾਮਾ ਦਿੱਤਾ। ਭਾਈ ਮੰਝ ਨੇ ਹੁਕਮਨਾਮਾ ਹੱਥਾਂ 'ਚ ਲੈ ਕੇ ਦੀਵੇ ਦੀ ਲੋਅ 'ਚ, ਧੀ ਪੁੱਤਰ ਘਰ ਵਾਲੀ ਬੱਚੇ ਕੋਲ ਬੈਠੇ, ਹੁਕਮਨਾਮਾ ਖੋਲ੍ਹਿਆ। ਉਹਦੇ ਤੇ ਲਿਖਿਆ ਸੀ, ਭਾਈ ਮੰਝ, ਗੁਰੂ ਕੇ ਲੰਗਰਾਂ ਵਿੱਚ ਤੇਰੀ ਲੋੜ ਪੈ ਗਈ, ਛੇਤੀ ਪਹੁੰਚੋ। ਲੰਗਰ ਵੀ ਤੇਰੀ ਜ਼ਰੂਰਤ ਪੈ ਗਈ। ਗੁਰਮੁਖੋ, ਇੱਥੇ ਭਾਈ ਮੰਝ ਦੂਜੀ ਵਾਰ ਰੋਇਆ। ਨੋਟ ਕਰੀ ਜਾਓ, ਪਹਿਲੀ ਵਾਰ ਰੋਇਆ ਜਦੋਂ ਤੈਨੂੰ ਕਰਤਾਰ ਚੇਤੇ ਆਵੇ, ਦੂਜੀ ਵਾਰ ਰੋਇਆ। ਸਿੱਖ ਨੇ ਪੁੱਛਿਆ ਕਿਉਂ? ਕਹਿੰਦਾ ਇਹ ਸੇਵਾ ਭਾਗਾਂ ਨਾਲ ਮਿਲਦੀ। ਅਰਜਨ ਦੇਵ ਜੀ ਨੂੰ ਮੱਥਾ ਟੇਕਿਆ। ਹਜ਼ੂਰ ਨੇ ਕਿਹਾ ਤੁਹਾਡੀ ਸੇਵਾ ਇਹ ਵੇ ਕਿ ਟਾਹਣੀ ਮਿਲੇਗੀ, ਕਿਤੇ ਸੁੱਕੀ ਟਾਹਣੀ ਮਿਲੇਗੀ, ਕਿਤੇ ਸੁੱਕਾ ਹੋਇਆ ਰੁੱਖ ਦਾ ਕੋਈ ਹਿੱਸਾ ਮਿਲੇਗਾ, ਸੁੱਕਾ ਹੋਇਆ ਰੁੱਖ ਦਾ ਕੋਈ ਹਿੱਸਾ ਮਿਲੇਗਾ। ਇਹ ਧਿਆਨ 'ਚ ਜੀਣ ਲੱਗ ਪਿਆ, ਇਹ ਧਿਆਨ 'ਚ ਜੀਣ ਲੱਗ ਪਿਆ। ਤੁਰਦਿਆਂ ਵੀ ਧਿਆਨ 'ਚ, ਬੈਠਿਆਂ ਵੀ ਧਿਆਨ 'ਚ। ਲੱਕੜਾਂ ਬੰਨ੍ਹ ਲਿਆਉਣੀ ਤੇ ਆ ਕੇ ਲੰਗਰ ਦੇ ਵਿੱਚ ਰੱਖ ਦੇਣੀ। ਫਿਰ ਚੁੰਬੇ ਦੇ ਕੋਲ, ਚੁੰਬਾ ਸਮਝਦੇ ਜੀ, ਤਪਦੀ ਹੋਈ ਲੋਅ ਦੇ ਕੋਲ ਬੈਠ ਕੇ ਬਾਲਣ ਪਾਈ ਜਾਣਾ। ਇੱਕ ਦਿਨ ਮਹਾਰਾਜ ਗੁਰੂ ਅਰਜਨ ਦੇਵ ਆਏ, ਕਹਿੰਦੇ ਆ ਲਾਂਗਰੀ ਨੂੰ, ਇੱਥੇ ਆਪਣੀ ਕੀ ਦਾ ਆਇਆ ਸੀ ਤੀਰਥਾ ਭਾਈ ਮੰਝ, ਸੇਵਾ ਕਰਦਾ ਹੈ? ਕਹਿੰਦੇ ਨੇ ਮਹਾਰਾਜ ਜੀ ਕਰਦਾ ਜੀ ਉਹ ਸੇਵਾ। ਉਸ ਤੋਂ ਬਾਅਦ ਮਹਾਰਾਜ ਮਿਲੇ ਵੀ ਨਹੀਂ, ਕੋਈ ਨਹੀਂ ਮਿਲੇ। ਕਹਿੰਦੇ ਮਹਾਰਾਜ ਸੇਵਾ ਕਰਦਾ ਹੈ। ਕਹਿੰਦੇ ਨੇ ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਕਹਿੰਦੇ ਮਹਾਰਾਜ ਸੰਗਤ ਲੰਗਰ ਚੋਂ ਹੀ। ਸਤਿਗੁਰਾਂ ਨੇ ਕਿਹਾ ਅੱਜ ਆਵੇਗਾ, ਉਹਨੂੰ ਦੱਸ ਦਿਆ ਜੇ ਤੂੰ ਇੰਨੀ ਮਿਹਨਤ ਨਾਲ ਘਰੋਂ ਆਇਆ, ਜਿੰਨੀਆਂ ਕੁ ਲੱਕੜਾਂ ਲਿਆਉਣਾ ਮਜ਼ਦੂਰੀ ਕਰਕੇ ਉਨੀ ਕੁ ਰੋਟੀ ਖਾ ਜਾਣਾ, ਤੇਰੀ ਸੇਵਾ ਕਿੱਥੇ ਪੈਣੀ ਥਾਂ, ਜਿੰਨੇ ਕੁ ਲਿਆਉਣਾ ਓਨਾ ਕੁ ਖਾ ਜਾਣਾ। ਭਾਈ ਮੰਝ ਲੱਕੜਾਂ ਲੈ ਕੇ ਆਇਆ ਚਾਅ ਨਾਲ, ਉਹ ਚੁੰਬੇ ਥੱਲੇ ਲੱਕੜਾਂ ਪਾ ਦੇ ਉਹ ਥੱਲੇ। ਲਾਂਗਰੀ ਦਾ ਦਿਲ ਨਾ ਕਰੇ ਵੀ ਸਾਰਾ ਦਿਨ ਸੇਵਾ ਕੀਤੀ ਏ, ਹਾਏ ਓਏ ਲੰਗਰ ਛਕਦੇ ਨੂੰ ਉਠਾ ਦਿੱਤਾ ਤੇ ਮੇਰੀ ਰੂਹ ਕਲਪੇਗੀ। ਛਕਾ ਦਿੱਤਾ। ਜਦੋਂ ਭਾਈ ਸਾਹਿਬ ਪ੍ਰਸ਼ਾਦਾ ਛਕ ਗਏ ਤੇ ਹੱਥ ਰੱਖ ਕੇ ਕਹਿੰਦਾ ਅੱਜ ਨਾ ਸਤਿਗੁਰੂ ਲੰਗਰ ਚ ਆਏ ਸਨ ਤੇ ਪੁੱਛਦੇ ਸਨ ਕਿ ਭਾਈ ਮੰਝ ਇੱਥੇ ਆਉਂਦਾ ਹੈ? ਖਿੜ ਗਿਆ ਜੀ। ਕਹਿੰਦਾ ਤੂੰ ਕੀ ਕਿਹਾ? ਮੈਂ ਕਿਹਾ ਜੀ ਆਉਂਦਾ ਹੈ। ਤੇ ਕਹਿੰਦੇ ਤੇਰੇ ਬਾਰੇ ਇੱਕ ਬਚਨ ਕਰਕੇ ਗਏ ਆ। ਕਹਿੰਦਾ ਦੱਸੋ। ਪੁੱਛਦੇ ਸਨ ਸੇਵਾ ਕਿਵੇਂ ਕਰਦਾ ਸੀ? ਦੱਸਿਆ ਜੀ। ਤੇ ਨਾਲ ਕਹਿੰਦੇ ਸਨ ਇਸ ਲੰਗਰ ਕਿੱਥੋਂ ਛਕਦਾ ਸੀ? ਕਿਹਾ ਜੀ ਪੰਗਤ ਚ ਬੈਠੇ। ਕਹਿੰਦੇ ਜਾਂਦਿਆਂ ਇਹ ਕਹਿ ਗਏ ਕਿ ਸਾਡਾ ਸੁਨੇਹਾ ਦੇ ਦਿਓ, ਮਜ਼ਦੂਰੀ ਕਰਨ ਆਇਓ ਕਿ ਸੇਵਾ ਕਰਨ ਆਇਓ, ਜਿੰਨਾ ਕੁ ਤੁਸੀਂ ਸੇਵਾ ਕਰਦੇ ਨਾ ਦੋ ਵਾਰੀ ਲੰਗਰ ਛਕ ਜਾਂਦੇ ਹੋ। ਭਾਈ ਮੰਝ ਤੀਜੀ ਵਾਰ ਇੱਥੇ ਰੋਇਆ।
ਪੱਲੇ ਨਾਲ ਅੱਖਾਂ ਪੂੰਝੀਆਂ। ਲਾਂਗਰੀ ਕਹਿੰਦਾ, ਮੇਰਾ ਕਸੂਰ ਕੋਈ ਨਹੀਂ, ਸਤਿਗੁਰਾਂ ਨੇ ਕਿਹਾ ਸੀ। ਅੱਗੋਂ ਭਾਈ ਮੰਝ ਕਹਿੰਦਾ, ਇਹ ਸ਼ੁਕਰਾਨੇ ਦੇ ਅਥਰੂ ਨੇ। ਕਹਿੰਦਾ ਕਿਉਂ? ਕਹਿੰਦਾ ਮੈਂ ਗੁਰੂ ਅਰਜਨ ਦੇਵ ਕਿੰਨਾ ਕੁ ਕੁਰਬਾਨ ਜਾਵਾਂ ਤੇਰੇ ਤੋਂ, ਜਿੱਥੇ ਪਤਾ ਲੱਗਦਾ ਹੈ ਮੈਂ ਤਿਲਕਣ ਲੱਗਾ, ਤੂੰ ਉੱਥੇ ਮੈਨੂੰ ਬਚਾ ਦੇਣਾ। ਇਹ ਤੁਸੀਂ ਮੈਨੂੰ ਸਮੱਤ ਦਿੱਤੀ। ਕੰਮ ਕੀ ਕੀਤਾ ਜੀ? ਸੇਵਾ ਦੁੱਗਣੀ ਕਰ ਦਿੱਤੀ। ਅੱਗੇ ਇੱਕ ਪੰਡ ਲਿਆਉਂਦਾ ਸੀ, ਹੁਣ ਦੋ ਪੰਡਾਂ ਲਿਆਉਣ ਲੱਗ ਪਿਆ। ਇੱਕ ਪੰਡ ਲੰਗਰ 'ਚ, ਇੱਕ ਪੰਡ ਵੇਚ ਆਉਣੀ, ਕਿਉਂਕਿ ਸੇਵਾ 'ਚ ਘਾਟਾ ਨਹੀਂ ਪੈਣ ਦਿੱਤਾ। ਉਹਦੇ ਨਾਲ ਰੋਟੀ ਪਾਣੀ ਪ੍ਰਸ਼ਾਦਾ ਚੱਲਣ ਲੱਗ ਪਿਆ, ਬਾਹਰ ਬਣਾਉਣ ਲੱਗ ਪਿਆ। ਪਿਆਰਿਓ, ਸਮਾਂ ਲੰਘੀ ਗਿਆ, ਅੰਦਰ ਦਾ ਰੰਗ ਇੰਨਾ ਕੁ ਚੜ ਗਿਆ, ਅੱਠੇ ਪਹਿਰ ਕਰਤਾਰ ਤੋਂ ਬਿਨਾ, ਗੁਰੂ ਤੋਂ ਬਿਨਾ ਕੋਈ ਚੇਤੇ, ਰੰਗ ਵਿੱਚ ਰਤਿਆ ਗਿਆ। ਅੱਜ ਲੱਕੜਾਂ ਲੈਣ ਗਿਆ, ਜੰਗਲ ਵਿੱਚੋਂ ਲੱਕੜਾਂ ਵੱਢੀਆਂ, ਸੁੱਕੀਆਂ ਇਕੱਠੀਆਂ ਕੀਤੀਆਂ, ਸਿਰ ਤੇ ਬੰਨ੍ਹ ਕੇ ਲਿਆ ਤੇ ਬਾਰਿਸ਼, ਹਨੇਰੀ ਤੇ ਉਧਰੋਂ ਹਨੇਰਾ। ਭਾਈ ਸਾਹਿਬ ਵਗਦੀ ਹੋਈ ਹਨੇਰੀ ਵਿੱਚ ਪੰਡ ਸਿਰ ਤੇ ਚੁੱਕ ਕੇ ਤੁਰੇ ਜਾਂਦੇ ਆ, ਇੱਕੋ ਦਮ ਦਿਸਿਆ ਨਹੀਂ, ਖੂਹ ਦੇ ਵਿੱਚ ਡਿੱਗ ਪਏ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਵਾਲੇ ਪਾਸੇ ਭਾਈ ਮੰਝ ਜੀ ਦਾ ਖੂਹ ਹੈ। ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਮੇਰੇ ਖਿਆਲ ਉੱਥੇ ਸੇਵਾ ਕਰਦੇ। ਖੂਹ 'ਚ ਡਿੱਗ ਪਏ, ਪਾਣੀ ਸੀ ਥੋੜਾ, ਕੱਢਣ ਵਾਲਾ ਕੋਈ ਨਹੀਂ ਜੀ, ਤੇ ਪੰਡ ਸੱਟਣ ਨਹੀਂ, ਪੰਡ ਡਿੱਗਣ ਨਹੀਂ ਦਿੰਦੇ। ਇਹ ਗੱਲ ਯਾਦ ਰੱਖਿਓ, ਤੁਸੀਂ ਸੱਜਣ ਬੈਠੇ ਹੋ, ਸਾਰੇ ਅਸੀਂ ਪ੍ਰਚਾਰਕ ਸੁਣਾਉਂਦੇ ਆ, ਗੁਰੂ ਅਮਰਦਾਸ ਡਿੱਗੇ ਨੇ ਪਰ ਗਾਗਰ ਨਹੀਂ ਡਿੱਗੀ। ਅਸੀਂ ਕਹਿੰਦੇ ਗਾਗਰ ਚੁੱਕ ਕੇ ਚਲੇ ਗਏ, ਉਹ ਵੀ ਸੇਵ ਕਰੇ। ਭਾਈ ਮੰਝ ਡਿੱਗਿਆ ਪਰ ਪੰਡ ਨਹੀਂ ਡਿੱਗੀ, ਪੰਡ ਸਿਰ ਤੇ ਹੈ ਸਾਰੀ ਰਾਤ। ਭਾਈ ਸਾਹਿਬ ਯਾਦ ਰੱਖਿਓ।